ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਇਹ ਪ੍ਰਮਾਣ ਮਿਲਦਾ ਹੈ ਦਾਸੀ ਸੁਖ ਜਨ ਵਿਦਰ ਸੁਦਾਮਾ ਉਗਨ ਸੈਨ ਕੋ ਰਾਜ ਜੀ ਪਰ ਇਸ ਵਿਦਰ ਨੂੰ ਕ੍ਰਿਸ਼ਨ ਨੇ ਗੱਲ ਨਾਲ ਲਾਇਆ ਇਹ ਰਿਸ਼ੀ ਦੇ ਘਰ ਰਿਸ਼ੀ ਆਇਆ ਅਕਸਰ ਐਸਾ ਹੁੰਦਾ ਹੈ ਕ੍ਰਿਸ਼ਨ ਨੇ ਗਲਵਕੜੀ ਚ ਲਿਆ ਜਦ ਹਸਤਨਾਪੁਰ ਪਹੁੰਚੇ ਤੋਂ ਨਾਲ ਦੇ ਅਹਿਲਕਾਰ ਸ੍ਰੀ ਕਿਸ਼ਨ ਨੂੰ ਕਹਿੰਦੇ ਨੇ ਭਗਵਨ ਉਤਾਰਾ ਕਿੱਥੇ ਕਰਨਾ ਹੈ ਅਸੀਂ ਦਰਯੋਧਨ ਨੂੰ ਇਤਲਾ ਕਰ ਦਿੱਤੀਏ ਕਿ ਰਾਜੇ ਦਾ ਰਾਜੇ ਦੇ ਘਰ ਠਹਿਰਨਾ ਠੀਕ ਹੁੰਦਾ ਹੈ ਇੱਕ ਰਾਜਾ ਰਾਜੇ ਦੇ ਘਰ ਹੀ ਠਹਿਰੇ ਔਰ ਇੱਕ ਰਾਜੇ ਲਈ ਇੱਕ ਰਾਜਾ ਹੀ ਇੰਤਜ਼ਾਮ ਕਰ ਸਕਦਾ ਦੂਸਰਾ ਨਹੀਂ ਤੁਹਾਡੇ ਨਾਲ ਲਾਉ ਲਸ਼ਕਰ ਹੈ ਤੁਸੀਂ ਹੋ ਤੋਂ ਦਰਯੋਧਨ ਨੂੰ ਇਤਲਾਹ ਕਰ ਦਿੱਤੀ ਗਈ ਹੈ ਆਪ ਦੇ ਰਹਿਣ ਬਹਿਣ ਦਾ ਉਹਨਾਂ ਨੇ ਪੂਰਾ ਇੰਤਜ਼ਾਮ ਕੀਤਾ ਹੈ ਕ੍ਰਿਸ਼ਨ ਕਹਿਣ ਲੱਗੇ ਆਪਾਂ ਬਿਦਰ ਦੇ ਘਰ ਜਾਵਾਂਗੇ ਇਤਨਾ ਇੰਤਜ਼ਾਮ ਨਹੀਂ ਹੈ ਉੱਥੇ ਤੁਹਾਡੇ ਨਾਲ ਇਤਨਾ ਲਾਉ ਲਚ ਕਰ ਲਾਉ ਲਚ ਕਰ ਦਾ ਇੰਤਜ਼ਾਮ ਅਸੀਂ ਖੁਦ ਕਰਾਂਗੇ ਅਸੀਂ ਫੇਰਾਂਗੇ ਬਿਦਰ ਦੇ ਘਰ ਹਾਂ ਹਰਾਨੀ ਗੀ। ਔਰ ਸਵਾਗਤ ਲਈ ਦਰਯੋਧਨ ਖੜਾ ਰਿਹਾ ਉਡੀਕਦਾ ਰਿਹਾ ਬੂਹੇ ਤੇ ਮਹਿਲਾਂ ਦੇ ਬੂਹੇ ਤੇ ਨਹੀਂ ਪਹੁੰਚੇ। ਕਿ ਕੰਨਾਂ ਦੇ ਜਦ ਖਬਰ ਪਹੁੰਚੀ ਕਿ ਬਿਦਰ ਦੇ ਘਰ ਚਲੇ ਗਏ ਤੇ ਫੈਸਲਾ ਕੀਤਾ ਰਾਤ ਨੂੰ ਇੱਥੇ ਹੀ ਕਟਣੀ ਹੈ। ਤੁਖਮਾ ਕਰਨੀ ਸਵੇਰੇ ਇਹ ਬੜਾ ਰੁੱਖਾ ਬੋਲਿਆ ਦਰਯੋਧਨ ਕ੍ਰਿਸ਼ਨ ਵਾਈ ਗੁਰੂ ਰਾਸਨੇ ਲਿਖਿਆ ਆਇਆ ਸੁਣਿਆ ਬਿਦਰ ਦੇ ਬੋਲੇ ਦਰਯੋਦਨ ਹੋਇ ਰੁਖਾ ਬਹੁਤ ਰੁਖਾ ਬੋਲਦਾ ਹੈ ਰਾਜਾ ਹੋ ਕੇ ਵੀ ਗਵਾਲੇ ਦਾ ਗਵਾਲਾ ਰਹੇ ਤੂੰ ਗੁਜਰ ਦਾ ਗੁਜਰ ਰਹੇ ਸਾਡੇ ਨੌਕਰ ਦੇ ਘਰ ਠਹਿਰੇ ਨੌਕਰੇ ਬਿਦਰ ਸਾਡੇ ਸਾਡੇ ਰਾਜ ਸਭਾ ਦੇ ਇੱਕ دیਵਾਨ ਹੈ ਸਲਾਹ مشورہ ਦੇਣ ਵਾਲਾ ਸਲਾਹਕਾਰ ਰੱਖਿਆ ਸੀ ਮੁਲਾਜ਼ਮ ਹੈ ਸਾਡਾ ਮੁਲਾਜ਼ਮ ਦੇ ਘਰ ਰਾਜੇ ਹੋ ਕੇ ਤੇ ਕ੍ਰਿਸ਼ਨ ਦਾ ਜੋ ਜਵਾਬ ਹੈ ਉਹ ਭਗਤ ਕਬੀਰ ਨੇ ਆਪਣੀ ਬਾਣੀ ਚ ਕਲਮ ਬੰਦ ਕੀਤਾ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਇੱਕ ਦਰ ਜੈ ਰਾਜਨ ਕੌਣ ਤੁਮਾਰੇ ਆਵੇ ਐਸੋ ਭਾਉ ਪੀਧਰ ਕੋ ਦੇਖਿਓ ਉਹ ਗਰੀਬ ਮੋਏ ਭਾਰ ਐ ਰਾਜਨ ਤੇਰੇ ਘਰ ਕੌਣ ਆਵੇ ਕੌਣ ਠਹਿਰੇ ਤੇਰੇ ਘਰ ਰਾਜਨ ਕੌਣ ਤੁਮਾਰੇ ਆਵੇ ਐਸੋ ਭਾਉ ਪੀਧਰ ਕੋ ਦੇਖਿਓ ਉਹ ਗਰੀਬ ਮੋਏ ਭਾਰ ਉਹ ਗਰੀਬ ਮੈਨੂੰ ਬਹੁਤ ਚੰਗਾ ਲੱਗ ਰਿਹਾ ਹੈ। ਪਰਮਾਤਮਾ ਦੀ ਭਾਵਨਾ ਉਸਦੇ ਅੰਦਰ। ਦ੍ਰਿਯੋਦਨ ਕਹਿੰਦਾ ਕਿੱਥੇ ਅਸੀਂ ਇਤਨੇ ਭਗਵਾਨ ਬਣਾਏ। ਫੜੇ ਖਾਣ ਲਈ। ਕਿ ਤੁਹਾਡੇ ਮਨੋਰੰਜਨ ਲਈ ਨਰਸਕੀਆਂ ਬੁਲਾਈਆਂ। ਰਾਗ ਰੰਗ ਦੀ ਮਹਿਲ ਸੱਜ ਸਕੇ ਚੋਟੀ ਦੇ ਸੰਗੀਤਕਾਰ ਬੁਲਾਏ। ਉਸ ਗੋਲੇ ਦੇ ਗਰ ਖਾਣੋਂ ਕੀ ਮਿਲੇ ਆਵੇਗਾ। तो कृष्ण ने जो कुछ के कबीर कलम बंद करदेने खीर समान साद में पाया गुण गावत रेन बिहाने तेरे घर राग रंग देख रात बीती तोनी सी उथे थी सारी रात हरि दा कीर्तन करते रहे मिलके गुण गावत रेन बिहाने तेरे घर दी फजाए थी नहीं थी कि मैं सारी रात गीत गा सकूं प्रभु रे ਤੇਰੇ ਘਰ ਦਾ ਮਹੌਲ ਐਸਾ ਨਹੀਂ ਸੀ ਕਿ ਮੈਂ ਸਾਰੀ ਰਾਤ ਬੰਦਗੀ ਕਰ ਸਕਾਂ ਗੁਣ ਗਾਵਤ ਰੈਨ ਬਿਹਾਲੇ ਸਹ ਤੇਰੇ 36 ਪ੍ਰਕਾਰ ਦੇ ਪ੍ਰਕਾਣਾ ਵਿੱਚ ਵੀ ਉਹ ਸਵਾਦ ਨਾ ਆਉਂਦਾ ਜੋ ਅਲੂਣੇ ਸਾਗ ਵਿੱਚ ਮੈਨੂੰ ਮਿਲਿਆ ਜੋ ਬੇਦਰ ਨੇ ਬਣਾਇਆ ਸੀ ਬੇਦਰ ਦੀ ਘਰ ਵਾਲੀ ਨੇ ਬਣਾਇਆ ਫੇਰ ਸਮਾਨ ਸਾਗ ਮੈਂ ਪਾਇਆ ਗੁਣ ਗਾਵਤ ਰੈਨ ਬਿਹਾਲੇ ਕਬੀਰ ਕੋਠਾਹੂਰ ਆਨੰਦ ਬਿਨੋਦੀ ਜਾਤਨਾ ਕਾਹੂ ਕਿ ਮਾਨੇ ਕਾਲਕੇ ਅਚੂਤ ਸੀ ਸੂਦਰਸੀ ਦਾਸੀ ਦਾ ਲੜਕਾ ਹੋਣ ਦੇ ਨਾਤੇ ਲੇਕਿਨ ਹਿਰਦੇ ਦੇ ਤਲ ਤੇ ਗਿਆਨ ਦੇ ਤਲ ਤੇ ਕਿ ਉੱਚੀ ਐਸੀ ਹਸਤੀ ਕ੍ਰਿਸ਼ਨ ਦਾ ਨਾਲ ਮਿਲ ਬੈਠੇ ਦ੍ਰਿਉਦਨ ਨਹੀਂ ਸੁਣ ਸਕਿਆ ਕ੍ਰਿਸ਼ਨ ਨੂੰ ਸੁਣ ਸਕਿਆ 17 ਦਿਨ ਸਮਝਾਂਦੇ ਰਹੇ ਕ੍ਰਿਸ਼ਨ ਰੱਬੀ ਬੋਲ ਰਖਦੇ ਰਹੇ ਉਹਦੇ ਸਾਹਮਣੇ ਪਰਮਾਤਮਾ ਦੇ ਬੋਲ ਰਖਦੇ ਰਹੇ ਔਰ ਕ੍ਰਿਸ਼ਨ बार-बार ਦਾਵਾ ਕਹਿੰਦੇ ਸਨ ਰਬੀ ਸਿਧਾਂਤ ਇਹ ਹੈ। ਈਸ਼ਵਰੀ ਸਿਧਾਂਤ ਇਹ ਹੈ ਜੋ ਮੈਂ ਕਹਿ ਰਿਹਾ। ਤੇ ਪਤਾ ਦਰਯੋਧਨ ਕੀ ਕਹਿੰਦਾ ਸੀ ਮੇਰੇ ਵਿਚਾਰ ਇਹ ਨੇ ਜੋ ਮੈਂ ਕਹਿ ਰਿਹਾ। ਮੈਂ ਪੰਜ ਸੁੰਨੀਆਂ ਜਿੰਨੀ ਵੀ ਜਗ੍ਹਾ ਨਹੀਂ ਦੇਣੀ। ਤੁਸੀਂ ਪੰਜ ਪਿੰਡ ਦੀ ਗੱਲ ਕਰਦੇ ਹੋ। ਤੇ ਕ੍ਰਿਸ਼ਨ ਕਹਿੰਦੇ ਜੋ ਮੈਂ ਕਹਿ ਰਿਹਾ ਇਹ ਈਸ਼ਵਰੀ ਸਿਧਾਂਤ ਹੈ। ਈਸ਼ਵਰੀ ਸਚਾਈ ਹੈ। ਕਬੂਲ ਕਰ ਲੈ। ਦ੍ਰਿਯੋਦਨ ਤੇਰੇ ਜੋ ਮੈਂ ਕਹਿ ਰਿਹਾ ਇਹ ਮੇਰੇ ਨਾਪੇ ਤੋਲੇ ਵਿਚਾਰ ਨੇ ਤੁਸੀਂ ਮੰਨ ਲਓ ਤੁਸੀਂ ਕਬੂਲ ਕਰੋ ਅਗਰ ਦਰਯੋਦਨ ਦੇ ਵਿਚਾਰ ਕ੍ਰਿਸ਼ਨ ਕਬੂਲ ਕਰ ਲੈਣ ਤਾਂ ਮੈਂ ਦੋ ਸ਼ਬਦ ਕਹਿ ਦੇਆ ਕ੍ਰਿਸ਼ਨ ਵੀ ਦਰਯੋਦਨ ਵਰਗੇ ਨੇ ਫਿਰ ਕੁਝ ਵੀ ਨਹੀਂ ਗੁਰੂ ਸਾਡੇ ਵਿਚਾਰ ਸੁਣ ਲਵੇ ਤੇ ਫਿਰ ਪੂਜਣ ਦੀ ਕੀ ਲੋੜ ਹੈ ਗੁਰੂ ਨੂੰ ਸੁਣਨਾ ਹੈ ਸੁਣਾਣਾ ਨਹੀਂ ਹੈ ਅਗਰ ਗੁਰੂ ਨੂੰ ਕੋਈ ਇੱਕ ਦਫਾ ਸੁਣ ਲਵੇ ਬਿਨਾ ਬੋਲੇ ਗੁਰੂ ਸਾਰੇ ਸੁਣ ਲੈਂਦਾ ਬਿਨ ਬੋਲੇ ਆ ਸਭ ਕੁਝ ਜਾਣਦਾ ਤੇ ਹਕੀਕਤ ਹੈ ਔਰ ਕਈ ਵਾਰ ਬਹੁਤਾ ਬੋਲਣਾ ਵੀ ਝੱਕ ਮਾਰ ਨਹੀਂ ਆਉਂਦਾ ਬਹੁਤਾ ਬੋਲਣ ਝਖਣ ਹੋਏ ਵਿਣ ਬੋਲੇ ਜਾਣੇ ਸਭ ਸੋਏ ਤਾਂ ਖੈਰ ਮੁਖਤਸਰ ਮੈਂ ਅਰਥ ਕਰਾਂ ਪਰਮਾਤਮਾ ਸਦਾ ਬੋਲ ਰਿਹਾ ਥਾਕਰ ਅਮਰਾ ਸਦਾ ਬੋਲਦਾ ਸਦਾ ਬੋਲ ਰਿਹਾ ਉਹ ਜੋ ਸਦਾ ਬੋਲ ਰਿਹਾ ਹੈ ਜਦ ਕਦੀ ਇਹ ਬੌਲ ਕੇ ਸੇਵੀ ਪਕੜ ਵਿੱਚ ਆ ਜਾਂਦੇ ਨੇ ਤੋ ਜਗਤ ਨੂੰ ਸੁਣਦਾ ਹੈ ਬਸ ਉਹੀ ਪੁਰਸ਼ અવਤਾਰ ਨੇ ਗੁਰੂ ਨੇ ਪੈਗੰਬਰ ਨੇ ਸਿੱਧੇ ਸੁਣ ਲਿਆ ਪ੍ਰਮਾਤਮਾ ਨੂੰ ਸਿੱਧਾ ਹੀ ਸੁਣ ਲਿਆ ਤੇ ਜੋ ਗੁਰੂ ਪੈਗੰਬਰਾਂ ਦੇ ਰਾਹੀ અવਤਾਰਾਂ ਦੇ ਰਾਹੀ ਸੁਣ ਕੇ ਨਿਰੰਕਾਰ ਨਾਲ ਜੁੜਦੇ ਨੇ ਭਗਤ ਨੇ ਸੰਤ ਨੇ ਬ੍ਰਹਮ ਗਿਆਨੀ ਨੇ અવਤਾਰ ਤੇ ਬ੍ਰਹਮ ਗਿਆਨੀ ਐ ਬਸ ਇਤਨੀ ਅੰਤ ਹੈ ਜੁੜਦੇ ਹੋ ਵੀ ਪਰਮਾਤਮਾ ਨਾਲ ਹੈ। ਈਸ਼ਵਰ ਨਾਲ ਹੈ। ਆਨੰਦ ਉਹਨਾਂ ਕੋਲ ਵੀ ਉਹੀ ਹੋ ਜਾਂਦਾ ਹੈ। ਪਰ ਉਹਨਾਂ ਦੇ ਵਿੱਚ ਉਹਲੇ, అవਤਾਰ ਨੇ, ਵਿਚੋਲੇ ਗੁਰੂ ਨੇ। ਉਹਨਾਂ ਦੇ ਰਾਹੀਂ ਉਹ ਪ੍ਰਭੂ ਨਾਲ ਜੁੜ ਗਏ ਆਪਣੇ ਆਪ ਨੂੰ ਪ੍ਰਭੂ ਵਰਗਾ ਬਣਾ ਸਕੇ। ਤੋਂ ਗੁਰਨਾਣਿਕ ਦੇ ਕੰਠ ਤੋਂ ਮੰਤਰ ਨਿਕਲੇ, ਮੰਤਰ ਬੋਲ, ਗੁਰੂ ਮੰਤਰ, ਗੁਰੂ ਦੇ ਬੋਲ। ਔਰ ਉਹ ਬੋਲ ਜੋ ਖਸਮ ਦੇ ਬੋਲ ਨੇ। ਪ੍ਰਭੂ ਦੇ ਬੋਲ ਨੇ। ਕਿ ਜਿਹੜਾ ਪਹਿਲਾ ਬੋਲ ਨਿਕਲੇ ਹੈ ਉਹਨੋ ਸਿੱਖ ਜਗਤ ਦੇ ਪਹਿਲੇ ਮੂਲ ਮੰਤਰ ਬੁਨਿਆਦੀ ਮੰਤਰ ਪਹਿਲਾ ਮੰਤਰ ਇਸ ਮੂਲ ਮੰਤਰ ਦੀ ਅਥਮੈਂ ਕੱਲ ਤੋਂ ਤੁਹਾਡੇ ਸਾਹਮਣੇ ਲੜੀਵਾਰ ਆਰੰਭ ਕਰਾਂਗਾ ਲੈ ਤੁਹਾਨੂੰ ਨਹੀਂ ਕਰਨਾ ਤੁਸੀਂ ਦੂਰ ਦੂਰ ਤੋਂ ਆਉਂਦੇ ਤੇ ਫਿਰ ਵਾਪਸ ਜਾਣਾ ਹੁੰਦਾ ਹੈ ਲੰਗਰ ਵੀ ਜੋ ਹੈ ਛਕਣਾ ਹੁੰਦਾ ਹੈ ਆਪਣੇ ਅਰਦਾਸ ਦੇ ਵਿੱਚ ਵੀ ਸ਼ਾਮਲ ਹੋਣਾ ਹੈ ਤਾਂ ਮੈਂ ਲੈਟ ਨਾ ਕਰਾ ਆਪ ਨੂੰ ਮੂਲ ਮੰਤਰ ਮੂਲ ਵਿਚਾਰ ਪਹਿਲੀ ਗੱਲ ਜੋ ਗੁਰਨਾਮਿਕ ਨਹੀਂ ਸੁਣੀਏ ਜੋ ਗੁਰਨਾਮਿਕ ਦੀ ਪਕੜ ਦੇ ਆਈਏ ਉਹ ਉਸ ਨੂੰ ਬਾਰ-ਬਾਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕਰਨਾ ਪਿਆ ਬਾਰ-ਬਾਰ ਜਿੱਥੇ ਨਵਾਂ ਰਾਗ ਸ਼ੁਰੂ ਹੋਵੇ ਨਵਾਂ ਸ਼ਬਦ ਸ਼ੁਰੂ ਹੋਵੇ ਕੋਈ ਨਵੀਂ ਗੱਲ ਸ਼ੁਰੂ ਹੋਵੇ ਇਹ ਮੂਲ ਮੰਤਰ ਮੌਜੂਦ ਹੈ ਇਹ ਜੋ ਸਭ ਤੋਂ ਪਹਿਲੇ ਪਕੜਦੇ ਚ ਆਇਆ ਹੈ ਗੁਰਨਾਮਿਕ ਦੇ ਇਹਨੂੰ ਕਹਿੰਦੇ ਨੇ ਸਿੱਖ ਜਗਤ ਦੇ ਵਿੱਚ ਮੂਲ ਮੰਤਰ ਬੁਨਿਆਦੀ ਮੰਤਰ ਬੁਨਿਆਦੀ ਬੋਲ ਜੋ ਗੁਰਨਾਮਿਕ ਦੀ ਪਕੜ ਦੇ ਚਾਇਆ ਤੇ ਮੈਂ ਫਿਰ ਅਰਜ ਕਰਾਂ ਬੋਲ ਸਾਰੇ ਪ੍ਰਮਾਤਮਾ ਦੇ ਈਸ਼ਵਰ ਦੇ ਤੁਛ ਬੁੱਧੀ ਅਨਸਾਰ ਇਹਨਾਂ ਦੀ ਵਿਆਖਿਆ ਆਪ ਜੀ ਦੇ ਸਾਹਮਣੇ ਕਲ ਤੋਂ ਰੱਖਣ ਦੀ ਕਿ ਨਿਮਾਣੀ ਕੋਸ਼ਿਸ਼ ਕਰਾਂਗੇ ਲੜੀਵਾਰ ਦੋ ਹਫ਼ਤੇ ਮੈਂ ਤੁਹਾਡੇ ਚਰਨ ਪਰ ਸਵੇਂ ਨੇ ਉਮੀਦ ਹੈ ਆਪ ਸਮਾਂ ਕੜਕੇ ਕਿਉਂਕਿ ਸਮੇ ਦਾ দান ਕੀਤੇ ਜਨਾ ਗਲ ਬਣਦੀ ਨਹੀਂ ਸਭ ਤੋਂ ਵੱਡਾ দান ਅੱਜ ਦੇ ਯੁੱਗ ਵਿੱਚ ਖਾਸ ਕਰਕੇ ਇਹਨਾਂ ਦੇ ਸੰਗ ਤੇ ਸਮੇ ਦਾ দান ਸਭ ਤੋਂ ਵੱਡਾ দান ਹੈ ਵਕਤ ਦਾਦਾਂ ਮੈਂ ਦੇਖੇ ਬਹੁਤ ਸਾਰੇ ਧਨ ਕਢ ਸਕਦੇ ਨੇ ਸਮਾਂ ਨਹੀਂ ਕਢ ਸਕਦੇ ਬਹੁਤ ਸਾਰੇ ਅਨਪਾਣੀ ਕਢ ਸਕਦੇ ਨੇ ਸਮਾਂ ਨਹੀਂ ਕਢ ਸਕਦੇ ਸੇਜਿਤਾ ਰਾਸ਼ਨ ਪਾਣੀ ਲੰਗਰ ਲਈ ਕਈ ਅਖੰਡ ਪਾਠ ਰਖਾ ਸਕਦੇ ਨੇ ਦਾਨ ਦੇ ਸਕਦੇ ਨੇ ਸਮਾਂ ਨਹੀਂ ਕਢ ਸਕਦੇ ਮੁਖਵਾਦ ਸੁਣਨ ਲਈ ਵੀ ਫੋਨ ਤੇ ਪੁੱਛਦੇ ਨੇ ਵਾਕ ਕੀ ਆਇਆ ਸੀ ਜਸਪ੍ਰੀਤ ਅਖੰਡ ਪਾਠ ਕਿ ਨਹੀਂ ਤੇ ਸਮਾਂ ਦਾਨ ਕੀਤੇ ਬਿਨਾ ਤੇ ਗੱਲ ਨਹੀਂ ਬਣੇ ਵਕਤ ਦਾਨ ਕਰਨਾ ਤੇ ਥੋੜਾ ਜਿਹਾ ਆ ਵਕਤ ਦਾਨ ਕਰਨਾ ਤੁਹਾਡਾ ਸਮਾਂ ਬਹੁਤਾ ਨਹੀਂ ਲਿਆ ਕਰਾਂਗੇ ਘੰਟਾ ਕਮ ਸੇ ਕਮ 24 ਘੰਟੇ ਅੰਜ ਇੱਕ ਘੰਟਾ ਵੀ ਗੁਰੂ ਨੂੰ ਨਾ ਦੇ ਸਕੀਏ ਫਿਰ ਤੇ ਸਮੇਂ ਦੇ ਪ੍ਰਤੀ ਅਸੀਂ ਬਹੁਤ ਸ਼ੋਮ ਬਹੁਤ ਸ਼ੋਮ ਇੰਜ ਕਹਿਣਾ ਪਏਗਾ ਬਹੁਤ ਵੱਡੇ ਸ਼ੋਮ ਤੋ ਆਪਨੇ ਸਮਾਦਾਨ ਕਰਨਾ ਹੈ ਤਾਂ ਕਿ ਦਾਸ ਤੁਸਬਦੀ ਅਨੁਸਾਰ ਆਪ ਨੂੰ ਗੁਰੂ ਦੇ ਮੰਤਰ ਸਰਵਨ ਕਰਾ ਸਕੇ ਬੋਲ ਸੁਖ ਦੀ ਸ਼ਮਾ ਵਾਹਿਗੁਰੂ ਜੀ ਕਾ ਕਾਲ ਸਾਹਿਬ ਜੀ ਕੀ ਫਤਿਹ